ਪੰਡਤ ਕੇਸੋਦਾਸ ਨੂੰ ਸਾਰੀ ਗੱਲ ਦੱਸੀ। ਪੰਡਤ ਕੇਸੋਦਾਸ ਗੁਰੂ ਕਲਗੀਧਰ ਪਾਤਸ਼ਾਹ ਦੇ ਕੋਲ ਆਏ, ਕਹਿਣ ਲੱਗੇ, ਸਤਿਗੁਰੂ ਜੀ, ਤੁਹਾਨੂੰ ਕੀ ਲੋੜ ਹੈ ਖਾਲਸਾ ਸਾਜਣੇ ਦੀ? ਆਪਾਂ ਕਰਦੇ ਆ ਦੇਵੀ ਪ੍ਰਗਟ, ਦੇਵੀ ਪ੍ਰਗਟ ਕਰਦੇ ਆ, ਦੇਵੀ ਦੁਸ਼ਟਾਂ ਦਾ ਮਾਰ ਮਾਰ ਕੇ ਖੰਜਰ ਸਫਾਇਆ ਕਰ ਦੇਣਗੀ। ਸਤਿਗੁਰੂ ਜੀ ਕਹਿਣ ਲੱਗੇ, ਕਿਹੜੀ ਦੇਵੀ? ਕਹਿੰਦੇ, ਮਹਾਰਾਜ, ਅਸੀਂ ਹਵਨ ਕਰਾਂਗੇ ਤਾਂ ਦੇਵੀ ਚੰਡੀ ਪ੍ਰਗਟ ਹੋਣੀ ਏ। ਪਰ ਮੇਰੇ ਸਤਿਗੁਰੂ ਸੋਚਣ ਲੱਗੇ, ਮੈਂ ਖਾਲਸਾ ਸਾਜਣਾ ਜਿਹੜਾ ਰਹਿਤ ਧਰਮ ਤੋਂ ਨਿਆਰਾ ਹੋਵੇ। ਕਿਹਾ, ਪੰਡਤ ਜੀ, ਕੀ ਕਰਨਾ ਪਊਗਾ? ਪੰਡਤ ਕੇਸੋਦਾਸ ਕਹਿਣ ਲੱਗਿਆ, 1.25 ਲੱਖ ਰੁਪਏ ਦੀ ਸਮੱਗਰੀ ਲਿਆਂਦੀ ਜਾਵੇ, ਅਸੀਂ ਫਿਰ ਉਹ ਸਮੱਗਰੀ ਨਾਲ ਹਵਨ ਪਾਉਂਗੇ। ਤਾਂ ਗੱਲ ਮੁੱਕਦੀ ਕਰਾ ਖਾਲਸਾ ਜੀ, ਨੈਣਾ ਦੇਵੀ ਟਿੱਲੇ ਤੇ ਪੰਡਤ ਕੇਸੋਦਾਸ ਨੇ ਹਵਨ ਕੀਤਾ। 2 ਮਹੀਨੇ ਦੀ ਮੋਹਲਤ ਲਈ। 2 ਮਹੀਨੇ ਬਾਅਦ ਮੇਰੇ ਬਾਜਾਂ ਵਾਲੇ ਸਤਿਗੁਰੂ ਜੀ ਜਦੋਂ ਨੈਣਾ ਦੇਵੀ ਟਿੱਲੇ ਤੇ ਗਏ, ਕਹਿਣ ਲੱਗੇ, ਪੰਡਤ ਜੀ, ਦੇਵੀ ਪ੍ਰਗਟ ਨਹੀਂ ਹੋਈ? ਪੰਡਤ ਕੇਸੋਦਾਸ ਕਹਿਣ ਲੱਗੇ, ਸਤਿਗੁਰੂ ਜੀ, ਦੇਵੀ ਪ੍ਰਗਟ ਹੋਣ ਵਾਲੀ ਕੀ, ਤੁਸੀਂ ਤਾਂ ਸ਼ਿਕਾਰ ਖੇਡਦੇ ਖੇਡਦੇ ਆ ਗਏ, ਮੋਹੇ ਹੋਏ ਪੰਛੀ ਤੁਸੀਂ ਘੋੜੇ ਦੀ ਕਾਠੀ ਨਾਲ ਬੱਝੇ ਹੋਏ ਆ। ਮੇਰੇ ਬਾਜਾਂ ਵਾਲੇ ਨੇ ਸਿੱਖ ਨੂੰ ਇਸ਼ਾਰਾ ਕੀਤਾ, ਉਹ ਮੋਹੇ ਹੋਏ ਪੰਛੀ ਜਦੋਂ ਕਾਠੀ ਨਾਲ ਤੇ ਖੁੱਲੇ, ਪੰਛੀ ਉਡਾਰੀ ਮਾਰ ਕੇ ਫੁਰਰ ਕਰਦੇ ਅਸਮਾਨ ਚੜ੍ਹ ਗਏ। ਸਤਿਗੁਰੂ ਜੀ ਕਹਿਣ ਲੱਗੇ, ਪੰਡਤ ਜੀ ਹੁਣ? ਪੰਡਤ ਕੇਸੋਦਾਸ ਕਹਿਣ ਲੱਗਿਆ, ਸਾਨੂੰ 8 ਦਿਨ ਦੀ ਹੋਰ ਮੋਹਲਤ ਦਿੱਤੀ ਜਾਵੇ। ਤਾਂ ਗੁਰੂ ਪਿਆਰਿਓ, 8 ਦਿਨ ਦਿੱਤੇ ਗਏ। ਅੱਠਵੇਂ ਦਿਨ ਮੇਰੇ ਬਾਜਾਂ ਵਾਲੇ ਜਦੋਂ ਫੇਰ ਨੈਣਾ ਦੇਵੀ ਟਿੱਲੇ ਤੇ ਪਹੁੰਚੇ, ਕਿਹਾ, ਪੰਡਤ ਜੀ, ਦੇਵੀ ਪ੍ਰਗਟ ਹੋਈ ਨਹੀਂ? ਪੰਡਤ ਕੇਸੋਦਾਸ ਕਹਿਣ ਲੱਗਿਆ, ਦੇਵੀ ਕਿਸੇ ਬੰਦੇ ਦੀ ਬਲੀ ਚਾਹੁੰਦੀ ਏ, ਸੋਹਣਾ ਸੁਨੱਖਾ ਹੋਵੇ, ਉੱਚਾ ਲੰਬਾ ਹੋਵੇ, ਉੱਚੀ ਕੁੱਲ ਦਾ ਹੋਵੇ। ਪੰਡਤਾਂ ਦਾ ਖਿਆਲ ਸੀ ਕਿ ਗੁਰੂ ਦਾ ਪਿਆਰਾ ਸਾਹਿਬਜ਼ਾਦਾ ਅਜੀਤ ਸਿੰਘ ਉੱਚੀ ਕੁੱਲ ਦਾ ਏ, ਸੋਹਣਾ ਸੁਨੱਖਾ ਨੌਜਵਾਨ ਆ। ਸਤਿਗੁਰੂ ਜੀ ਕਹਿੰਦੇ, ਲੈ ਇਹਦਾ ਪ੍ਰਬੰਧ ਹੋ ਗਿਆ। ਪੰਡਤ ਕੇਸੋਦਾਸ ਜੀ ਕਹਿੰਦੇ, ਦੱਸੋ। ਕਹਿੰਦੇ, ਸਾਡਾ ਪਿਆਰਾ ਵੀ ਤੂੰ ਹੀ ਆ, ਸੋਹਣਾ ਸੁਨੱਖਾ ਵੀ ਤੂੰ ਹੀ ਹੈ ਤੇ ਉੱਚੀ ਕੁੱਲ ਦਾ ਵੀ ਤੂੰ ਹੀ ਹੈ। ਪੰਡਤ ਕੇਸੋਦਾਸ ਦੇ ਗੋਡੇ ਥਰ ਥਰ ਕੰਬਣ ਲੱਗ ਪਏ। ਪੰਡਤ ਕੇਸੋਦਾਸ ਕਹਿਣ ਲੱਗਿਆ, ਸਤਿਗੁਰੂ ਜੀ, ਪਰ ਸ਼ਲੋਕ ਮੰਤਰ ਕੌਣ ਪੜੂ? ਇੱਕ ਮੇਰੇ ਵਰਗਾ ਡਰਪੋਕ ਪੰਡਤ ਕੋਲ ਬੈਠਾ, ਕਹਿੰਦਾ, ਲੈ ਲੈ, ਰਹਿੰਦੇ ਸ਼ਲੋਕ ਮੈਂ ਪੜ੍ਹ ਦੂੰ। ਜਦੋਂ ਪੰਡਤਾਂ ਨੇ ਆਗਿਆ ਲੈ ਲਈ ਪਾਤਸ਼ਾਹ ਕੋਲੋਂ ਵੀ ਗੱਲ ਠੀਕ ਆ, ਅਸੀਂ ਇਸ਼ਨਾਨ ਕਰਕੇ ਆਂਦੇ ਆ। ਪੰਡਤ ਰਾਤੋਂ ਰਾਤ ਨੈਣਾ ਦੇਵੀ ਟਿੱਲੇ ਤੇ ਫਰਾਰ ਹੋ ਗਏ। ਪੰਡਤ ਰਾਤੋਂ ਰਾਤ ਉੱਥੋਂ ਖਿਸਕ ਗਏ। ਦੂਜਾ ਦਿਨ ਚੜ੍ਹਿਆ, ਮੇਰੇ ਕਲਗੀਧਰ ਪਾਤਸ਼ਾਹ ਕਹਿਣ ਲੱਗੇ, ਪੰਡਤ ਨਜ਼ਰ ਨਹੀਂ ਆਉਂਦੇ। ਸਿੱਖਾਂ ਨੇ ਦੱਸਿਆ ਕਿ ਪੰਡਤ ਤਾਂ ਰਾਤੋਂ ਰਾਤ ਇੱਥੋਂ ਖਿਸਕ ਗਏ। ਮਹਾਰਾਜ ਕਹਿੰਦੇ, ਸਮੱਗਰੀ ਬਚੀ ਹੈ? ਕਹਿੰਦੇ, ਮਹਾਰਾਜ, ਸਮੱਗਰੀ ਬੜੀ ਪਈ ਹੈ। 1.25 ਲੱਖ ਰੁਪਏ ਦੀ ਸਮੱਗਰੀ ਉਹ ਲਿਆਂਦੀ ਗਈ। ਮਹਾਰਾਜ ਨੇ ਨੈਣਾ ਦੇਵੀ ਟਿੱਲੇ ਤੇ ਹਵਨ ਕੀਤਾ। ਜਦੋਂ ਹਵਨ ਕੀਤਾ, ਸਾਰੀ ਸਮੱਗਰੀ ਹਵਨ ਕੁੰਡ ਵਿੱਚ ਪਾਈ। 7 ਮੀਲ ਪਹਾੜੀ ਦੇ ਉੱਚੀਆਂ ਲਾਟਾਂ ਨਿਕਲੀਆਂ, ਰੌਲਾ ਪੈ ਗਿਆ।
ਦੇਵੀ ਪ੍ਰਗਟ ਹੋ ਗਈ, ਦੇਵੀ ਪ੍ਰਗਟ ਹੋ ਗਈ। ਮਹਾਰਾਜ ਨੇ ਸਰਰ ਕਰਦੀ ਧੂਲੀ ਮਿਆਨ ਵਿੱਚੋਂ ਤਲਵਾਰ, ਕਿਹਾ ਇਹੀ ਚੰਡਕਾ, ਇਹੀ ਦੁਸ਼ਟ ਦਮਨੀ, ਇਹ ਰਣ ਵਿੱਚ ਕਰੂਗੀ ਨਾਲ ਸਫਾਇਆ। ਜਦੋਂ ਰੌਲਾ ਪਿਆ ਨਾ ਸਤਿਗੁਰੂ ਜੀ, ਉਹ ਲਾਟਾਂ ਨੂੰ ਦੇਖ ਕੇ ਦੁਨੀਆ ਹੈਰਾਨ ਹੋ ਗਈ। ਬਾਜਾ ਵਾਲੇ ਨੇ ਕਲਗੀਧਰ ਪਾਤਸ਼ਾਹ ਨੇ ਦੇਵੀ ਪ੍ਰਗਟ ਕਰ ਦਿੱਤੀ। ਸਤਿਗੁਰੂ ਜੀ ਗੱਲ ਮੁੱਕਦੀ ਕਰਾਂ, ਸਮਾਂ ਬੜਾ ਸੀਮਤ ਹੈ, ਪ੍ਰਬੰਧਕਾਂ ਵੱਲੋਂ ਜਿੰਨਾ ਸਮਾਂ ਮਿਲਿਆ। ਸਤਿਗੁਰੂ ਜੀ ਨੈਣਾ ਦੇਵੀ ਦੇ ਟਿੱਲੇ ਤੇ ਥੱਲੇ ਆਏ, ਆ ਕੇ ਹਰ ਦੇਸ਼ ਦੇ ਕੋਨੇ ਨੂੰ ਚਿੱਠੀਆਂ ਲਿਖ ਭੇਜੀਆਂ, ਲਿਖ ਲਿਖ ਭੇਜੇ ਪਰਵਾਨੇ, ਆਵੋ ਇੱਕ ਵਿਸਾਖ ਨੂੰ ਬਣ ਮਸਤ ਦੀਵਾਨੇ, ਗਾਵੋ ਇੱਕੋ ਰਾਗਨੀ ਹੋਵੋ ਮਸਤ ਦੀਵਾਨੇ। ਖਾਲਸਾ ਜੀ ਉਹ ਦਿਨ ਉਹ ਤਰੀਕ ਮਿੱਥੀ ਗਈ, ਪੰਡਾਲ ਸਜਾਇਆ ਗਿਆ, ਅੰਮ੍ਰਿਤ ਵੇਲਾ ਹੋਇਆ। ਸਤਿਗੁਰੂ ਜੀ ਨਜ਼ਰ ਨਹੀਂ ਆਏ। ਚਾਰ ਦਰਵਾਜ਼ੇ ਬਣਾਏ ਗਏ, ਚਾਰ ਗੇਟ। ਪਹਿਲੇ ਗੇਟ ਤੇ ਲਿਖਿਆ ਜੋ ਤੋ ਪ੍ਰੇਮ ਖੇਲਣ ਕਾ ਚਾਓ, ਦੂਜੇ ਤੇ ਲਿਖਿਆ ਸਿਰ ਧਰ ਤਲੀ ਗਲੀ ਮੇਰੀ ਆਓ, ਤੀਜੇ ਤੇ ਲਿਖਿਆ ਇਤ ਮਾਰਗ ਪੈਰ ਧਰੀਜੈ, ਚੌਥੇ ਤੇ ਲਿਖਿਆ ਸਿਰ ਦੀਜੇ ਕਾ ਨਾ ਕੀਜੇ। ਸਾਰੇ ਪੜ੍ਹ ਪੜ੍ਹ ਕੇ ਅੰਦਰ ਪੰਡਾਲ ਦੇ ਵਿੱਚ ਦਾਖਲ ਹੋਈ ਗਏ। ਸਤਿਗੁਰੂ ਜੀ ਅੱਜ ਬਾਹਰ ਨਹੀਂ ਆ ਰਹੇ। ਵਿੱਚ ਵਿਚਾਰਾ ਕਰਨ ਲੱਗੇ ਵੀ ਮਹਾਰਾਜ ਨੇ ਬੜਾ ਤਕੜਾ ਪ੍ਰਬੰਧ ਕੀਤਾ, ਮਹਾਰਾਜ ਥੱਕ ਗਏ, ਆਰਾਮ ਨਹੀਂ ਕੀਤਾ ਮਹਾਰਾਜ ਨੇ। ਦੂਜਾ ਬੋਲਿਆ ਨਹੀਂ ਓ ਨਹੀਂ, ਮੇਰੇ ਬਾਜਿਆਂ ਵਾਲੇ ਅੰਮ੍ਰਿਤ ਵੇਲਾ ਨਹੀਂ ਛੱਡਦੇ। ਤੀਜਾ ਬੋਲਿਆ, ਕਹਿੰਦਾ ਨਹੀਂ ਓ ਨਹੀਂ, ਜਦੇ ਮਹਾਰਾਜ ਜੀ ਨੈਣਾ ਦੇਵੀ ਟਿੱਲੇ ਤੇ ਉਤਰੇ ਆ ਨਾ, ਮੈਨੂੰ ਲੱਗਦੀ ਦੇਵੀ ਪੁੱਠੀ ਪੈ ਗਈ। ਜਿੰਨੇ ਮੂੰਹ ਉਨੀਆਂ ਗੱਲਾਂ। ਤਾਂ ਖਾਲਸਾ ਜੀ ਮੇਰੇ ਬਾਜਾ ਵਾਲੇ ਤੰਬੂ ਵਿੱਚੋਂ ਨਿਕਲੇ, ਉਹਨਾਂ ਨੇ ਉਸੇ ਵੇਲੇ ਤੰਬੂ ਵਿੱਚੋਂ ਨਿਕਲ ਕੇ ਕਰਦੀ ਕੱਢੀ ਮਿਆਰ ਚ ਤਲਵਾਰ, ਧੂਕੇ ਤਲਵਾਰ ਨੂੰ ਕਿਹਾ ਇੱਧਰ ਆ, ਥਾਂ ਥਾਂ ਤੇ ਗਰਦਨ ਝੁਕਾਉਣ ਵਾਲਿਆ, ਅੱਜ ਤੇਰੀ ਅਣਖ ਨੂੰ ਮੈਂ ਗਰੂਰ ਹੁੰਦਾ ਵੇਖਣਾ, ਤੇਰੇ ਨਿਰਮਲ ਡੋਲੇ ਵਿੱਚ ਪਾ ਕੇ ਹਿੰਮਤ ਦੀ ਕਣੀ ਮੈਂ ਤੇਰੇ ਹੱਥੋਂ ਦੇਸ਼ ਦਾ ਦੁੱਖ ਦੂਰ ਹੁੰਦਾ ਵੇਖਣਾ, ਬਾਲ ਕੇ ਜੋਤੀ ਹਨੇਰੇ ਵਿੱਚ ਦਿਆ ਤੇ ਧਰਮ ਦੀ ਆ ਤੇਰੇ ਮਨ ਮੰਦਰ ਨੂੰ ਨੂਰੋ ਨੂਰ ਹੁੰਦਾ ਵੇਖਣਾ। ਸੱਜਣਾ ਜੇਕਰ ਆਪਣੀ ਧੌਣ ਨੂੰ ਰੱਖ ਦੇਗਾ ਆ ਮੇਰੀ ਤੇਗ ਤੇ, ਆ ਤੇਗ ਦੀ ਸਹੁੰ ਸੇਵਾ ਮੁਖਤਿਆਰ ਬਣ ਜਾਏਗਾ ਤੂੰ, ਚੜ੍ਹਨਾ ਨਹੀਂ ਤੈਨੂੰ ਮਨਸੂਰ ਦੀ ਸੂਈ ਤੇ, ਚੜ੍ਹ ਕੇ ਮੇਰੀ ਦਾਤ ਤੇ ਸਰਦਾਰ ਬਣ ਜਾਏਗਾ ਤੂੰ। ਗੁਰੂ ਪਾਤਸ਼ਾਹ ਨੇ ਫਿਰ ਪੰਜ ਸਿਰਾਂ ਦੀ ਮੰਗ ਕੀਤੀ। ਆਪ ਜੀ ਇਤਿਹਾਸ ਨੂੰ ਜਾਣਦੇ ਹੋ, ਪੜ੍ਹਿਆ ਹੋਣਾ। ਸਤਿਗੁਰਾਂ ਨੇ ਅਨੰਦਪੁਰ ਦੀ ਧਰਤੀ ਤੇ ਖਾਲਸਾ ਸਾਜਿਆ, ਅੰਮ੍ਰਿਤ ਤਿਆਰ ਕਰਨ ਲੱਗੇ। ਸਤਲੁਜ ਦਰਿਆ ਦੇ ਵਿੱਚੋਂ ਪਾਣੀ ਲਿਆ ਕੇ ਸਰਬ ਲੋਹ ਦੇ ਬਾਟੇ 'ਚ ਪਾਇਆ, ਵੀਰ ਅਸਰ ਹੋ ਕੇ। ਮੇਰੇ ਸਤਿਗੁਰਾਂ ਨੇ ਫਿਰ ਗੁਰੂ ਨਾਨਕ ਦੀ ਬਾਣੀ ਸਿਮਰੀ, ਪੰਜੇ ਬਾਣੀ ਦਾ ਜਾਪ ਕੀਤਾ। ਜਪਜੀ ਸਾਹਿਬ ਤੋਂ ਭਗਤੀ, ਜਾਪ ਸਾਹਿਬ ਤੋਂ ਸ਼ਕਤੀ, ਸਵਈਆ ਤੋਂ ਰਾਗ, ਚੌਪਈ ਤੋਂ ਨਿਮਰਤਾ, ਆਨੰਦ ਸਾਹਿਬ ਤੋਂ ਖੇੜਾ ਲੈ ਕੇ ਸਰਬ ਲੋਹ ਦੇ ਬਾਟੇ 'ਚ ਅੰਮ੍ਰਿਤ ਤਿਆਰ ਕੀਤਾ। ਅੰਮ੍ਰਿਤ, ਜਿਸ ਅੰਮ੍ਰਿਤ ਨੂੰ ਸੰਗੰਤਰ ਵਰਗੇ ਰਿਸ਼ੀ ਮੁਨੀ ਲੱਭਦੇ ਰਹੇ, ਸੁਰ ਨਰ ਮੁੰਦ ਜਨ ਅੰਮ੍ਰਿਤ ਖੋਜਦੇ, ਸੋ ਅੰਮ੍ਰਿਤ ਗੁਰ ਤੇ ਪਾਇਆ, ਪਾਇਆ ਅੰਮ੍ਰਿਤ ਗੁਰ ਕਿਰਪਾ ਕੀਨੀ ਸੱਚਾ ਮਨ ਵਸਾਇਆ। ਮੇਰੇ ਸਤਿਗੁਰੂ ਨੇ ਅਨੰਦਪੁਰ ਦੀ ਧਰਤੀ ਤੇ ਖਾਲਸਾ ਸਾਜਿਆ।
ਅਨੰਦਪੁਰ ਦੀ ਧਰਤੀ ਤੇ ਮੇਰੇ ਵਾਜਾ ਵਾਲੇ ਨੇ ਰਣਜੀਤ ਨਗਾਰੇ ਦੀ ਸਿਰਜਣਾ ਕੀਤੀ। ਮੇਰੇ ਵਾਜਾ ਵਾਲੇ ਸੰਤ ਸਿਪਾਹੀ ਨੇ ਖਾਲਸੇ ਨੂੰ ਘੋੜ ਸਵਾਰੀ ਸਿਖਾਈ। ਜਦੋਂ ਰਣਜੀਤ ਨਗਾਰੇ ਦੇ ਚੋਟਾਂ ਵੱਜਦੀਆਂ ਤਾਂ ਪਹਾੜੀ ਬਾਈ ਧਾਰ ਦੇ ਰਾਜੇ ਕੰਬ ਉੱਠੇ। ਕਹਿੰਦੇ ਨੇ, ਚੜ੍ਹਦੇ ਸੂਰਜ ਨੂੰ ਵੇਖ ਕੇ ਉੱਲੂ ਘਬਰਾਵੇ, ਵੇਲੇ ਦੀਆਂ ਮੱਖੀਆਂ ਸੁਗੰਧ ਨਾ ਭਾਵੇ। ਤਾਂ ਗੁਰੂ ਪਿਆਰੇ, ਉਹਨਾਂ ਪਹਾੜੀ ਰਾਜਿਆਂ ਨੇ, ਬਾਈ ਧਾਰ ਦੇ ਰਾਜਿਆਂ ਨੇ, ਉਹ ਰੰਗਣ ਗੁੱਜਰਾਂ ਨੇ ਦਿੱਲੀ ਦੇ ਔਰੰਗਜ਼ੇਬ ਕੋਲ ਸ਼ਿਕਾਇਤਾਂ ਕੀਤੀ ਆ। ਦਿੱਲੀ ਤੋਂ ਸੈਦ ਖਾਂ।